ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। I ਹੋਪ ਤੁਸੀਂ ਵੀ ਸਾਰੇ ਠੀਕ ਹੋਵੋਗੇ।
ਆਹਾ
ਤੇ ਅੱਜ ਆਪਾਂ ਚੱਲੇ ਆ ਜੀ ਇੱਕ ਨਵੀਂ ਲੋਕੇਸ਼ਨ ਤੇ।
ਇਹੀ ਹੈ।
ਅੱਗੇ ਜਾ ਕੇ ਦੇਖਦੇ ਹਾਂ ਲੋਕੇਸ਼ਨ ਕਿੱਦਾਂ ਦੀ ਆ ਤੇ ਤੁਹਾਨੂੰ ਵੀ ਦਿਖਾਵਾਂਗੇ।
ਅਗਲੇ ਵਾਲਾ ਮੋੜ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪੰਪ ਦਾ ਚੱਲ ਰਿਹਾ ਤਾਂ ਪੰਪ ਇਹ ਹੈ ਪੁੱਤਰ।
ਹਾਂਜੀ ਹਾਂਜੀ।
ਇੱਥੇ ਭਤੀਜੇ ਲੈ ਕੇ ਆਏ ਨੇ, ਕਹਿੰਦੇ ਭੂਆ ਜੀ ਉੱਥੇ ਚੱਲਦੇ ਆ ਆਪਾਂ, ਵੀ ਵੀਡੀਓ ਸ਼ੂਟ ਕਰਕੇ ਲੈ ਕੇ ਆਵਾਂਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਬਲੌਗ ਵੀ ਬਣਾ ਹੀ ਲੈਂਦੀ ਆ ਮੈਂ।
ਇਹ ਰਸਤਾ ਤਾਂ ਸੜਿਆ ਜਾ ਯਾਰ,
ਹੂੰ
ਐਵੇਂ ਹੀ ਹੈ।
ਗੱਡੀ ਨਿਕਲ ਜੂਗੀ ਕਿਤੇ ਗੜੇ ਨਾਲ ਖੜਾ ਕੇ।
ਇੱਟਾਂ ਉੱਟਾਂ ਸਿੱਟੀਆਂ ਹੋਈਆਂ ਨੇ ਇਹਨਾਂ ਨੇ, ਹਨਾ?
ਹਾਂ ਜੀ।
ਦੇਖੋ,
ਇਹ ਰਸਤਾ ਆਮ ਨਹੀਂ ਹੈ ਤੇ ਕਿਸੇ ਹੋਰ ਜ਼ਮੀਨ ਨੂੰ ਨਹੀਂ ਲੱਗਦਾ।
ਇਹ ਕੋਠੀਆਂ ਵੀ ਇੱਥੇ ਪੈ ਰਹੀਆਂ ਨੇ।
ਇਹ ਰਸਤਾ ਆਮ ਨਹੀਂ ਹੈ, ਖਾਸ ਹੈ।
ਨਹੀਂ, ਕਿਸੇ ਹੋਰ ਜ਼ਮੀਨ ਨੂੰ ਨਹੀਂ ਲੱਗਦਾ, ਇਹ ਇਸੇ ਜ਼ਮੀਨ ਨੂੰ ਲੱਗਦਾ ਹੋਊਗਾ ਬਸ। ਅੱਗੇ ਜਾ ਕੇ ਦੇਖਦੇ ਆ। ਬੱਚਿਆਂ ਨੇ ਪਾ ਤਾਂ ਗਲਤ ਜਿਹਾ ਰਾਹ ਦਿੱਤਾ।
ਮੈਨੂੰ ਤਾਂ ਉਜੜਾ ਚਮਨ ਲੱਗ ਰਿਹਾ ਇੱਧਰ ਸਾਰਾ ਕੁਝ।
ਚਮਨ ਤਾਂ ਨਹੀਂ ਉੱਜੜਿਆ ਲੱਗਦਾ। ਆਹ ਦੇਖੋ, ਹੈਗਾ ਮੋੜ। ਜੇ ਤਾਂ ਇਹ ਤੋਂ ਬਾਅਦ ਕੁਝ ਹੋਇਆ। ਹਾਂ ਓਏ, ਆ ਗਈ, ਆ ਗਈ, ਆ ਗਈ।
ਉਹ ਆ
ਉਹ ਦੇਖੋ ਕਿੰਨੀ ਸੋਹਣੀ ਜਗ੍ਹਾ ਬਣੀ ਹੋਈ ਆ।
ਉਹ ਜੱਟ ਨਵੇਂ
ਬੇਟਾ, ਪੂਰੀ ਪੰਜਾਬੀ ਲਿਖੀ ਵੀ ਆ ਵੀ ਅਸੀਂ ਦੇਖਣ
ਅੱਛਾ,
ਸਾਡੇ ਨਾਲ
ਆਏ ਹਾਂ, ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ।
ਦੇਖੋ ਜੀ ਕਿੰਨਾ ਸੋਹਣਾ ਵਿਊ ਆ ਰਿਹਾ। ਇੱਕ ਨਵੀਂ ਜਿਹੀ ਚੀਜ਼ ਆ ਦੇਖਣ ਨੂੰ, ਹਨਾ? ਇਹ ਦੋ ਬਣੀਆਂ ਹੋਈਆਂ ਨੇ।
ਬਣ ਵੀ ਰਹੀ ਆ ਇਹ ਤਾਂ।
ਆ ਇਧਰ ਵਾਲੀ ਤਾਂ ਹੋਰ
ਹਾਂ,
ਆਏ ਤੇ ਪੂਰੀ ਹੋਈ ਸੀ ਉਧਰ ਵਾਲੀ ਸਾਈਡ ਵਾਲੀ।
ਦੇਖੋ ਜੀ ਕਿੰਨੀ ਸੋਹਣੀ ਜਗ੍ਹਾ ਬਣਾਈ ਹੈ ਕਿਸੇ ਨੇ। ਤੇ ਅੰਦਰੋਂ ਜਾ ਕੇ ਦੇਖਦੇ ਆਪਾਂ ਕਿੱਦਾਂ ਦੀ ਬਣੀ ਆ। ਜੇ ਪਰਮਿਸ਼ਨ ਹੋਈ ਤਾਂ ਤੁਹਾਨੂੰ ਵੀ ਦਿਖਾਉਂਦੇ ਆ। ਦੇਖੋ ਕਿੰਨਾ ਸੋਹਣਾ ਦਰਵਾਜ਼ਾ ਬਣਿਆ ਹੋਇਆ ਹੈ ਨਾ,
ਹੂੰ
ਸੋਹਣਾ ਲੱਗਦਾ।
ਇਹ ਤਾਂ ਨਹੀਂ ਵੱਡੂ ਆ ਕੁੱਤਾ ਤਾਂ ਨਹੀਂ ਵੱਡੂ।
ਵੜਦਾ ਤਾਂ ਨਹੀਂ ਹੈਗਾ, ਵੜਦਾ ਨਹੀਂ ਹੈਗਾ।
ਕਿਤੇ
ਆ
No entry.
ਕਿੰਨੀ ਸੋਹਣੀ ਚੀਜ਼ ਦਿਖਾਈ ਗਾ ਦੇਖ। ਅਜੇ ਤਾਂ ਪਿਆਰ ਹੋ ਰਿਹਾ।
ਨਾ ਇਹਦੇ ਥੱਲੇ ਭੌਰਾ ਜੀ।
ਆਹ ਥੱਲੇ ਵੀ ਭੋਰਾ ਆ ਦੇਖ।
ਕਿੱਥੇ? ਅੱਛਾ, ਦੇਖੀਏ।
ਆ ਆ ਵੇ ਐ ਨੂੰ ਆ ਪੌੜੀਆਂ ਥੱਲੇ ਨੂੰ ਪਿੱਛੇ ਵੜ ਕੇ
ਆਹ ਮੋਟੇ ਆ ਕਰੀ ਸ਼ੂਟ ਇੱਧਰ।
ਕੋਈ ਪਤਾ ਨਹੀਂ ਲੱਗਣਾ ਇਹ ਭੌਰਾ ਕਿ ਬਾਹਰ।
ਦੇਖੋ।
ਹੂੰ, ਖਾਵੇ ਡੂੰਘਾ।
ਅੱਛਾ, ਇੰਨਾ ਤਾਂ ਹਨੇਰਾ ਪਿਆ ਸੀ ਅੰਦਰ।
ਥੱਲੇ ਕਰਕੇ ਇੱਧਰ ਕਰਿਆ ਵਾ, ਇੱਧਰ ਆ। ਹਾਂ, ਇੱਥੇ ਹੋਣਾ ਥੱਲੇ ਬਾਈ ਯਾਰ।
ਹੂੰ।
ਆਹ ਉਰੇ ਬਣਾਇਆ ਵਾ, ਦੇਖ ਕਮਾਲ ਕਰੀ ਪਈ ਉਹ।
ਅੱਛਾ, ਹਨੇਰਾ ਪਿਆ ਅੰਦਰ ਅੰਦਰ।
ਸਾਰੀ ਲਾਈਟਾਂ ਲੂਟਾਂ ਨੇ। ਹੁਣ ਤਾਂ ਤਿਆਰ ਹੋ ਰਿਹਾ ਨਾ
ਹਾਂ ਹਾਂ ਹਾਂ। ਹੂੰ। ਇਹ ਉਹਨਾਂ ਵਾਸਤੇ ਆ ਜਿਵੇਂ ਹਾਂ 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 ਹਾਂ।
ਯਾਰ। ਪ੍ਰੀ ਵੈਡਿੰਗ ਕਰਦੇ ਨੇ ਜਿਹੜੇ ਸ਼ੂਟ ਕਰਦੇ ਨੇ, ਵਿਆਹਾਂ ਸ਼ਾਦੀਆਂ ਵਾਸਤੇ ਤਿਆਰ ਕਰ ਰਹੇ ਨੇ ਇਹ। ਆਹ ਦੇਖ ਜਿਵੇਂ ਪੁਰਾਣੇ ਚੁਬਾਰੇ, ਉਹ ਸਰਦੀ ਇੱਟ ਲਾਈ ਵੀ ਉਹਦੇ ਸਾਹਮਣੇ।
ਹੂੰ। ਭਾਜੀ, ਮੈਂ ਦਿਖਾਵਾਂ ਤੁਹਾਨੂੰ।
ਇਹ ਪ੍ਰੀ ਵੈਡਿੰਗ ਹੋਈ ਕਰੂਗੀ ਵਿਆਹ ਸ਼ਾਦੀਆਂ ਦੀ। ਉਹ ਕੈਮਰੇ ਬੋਲ ਰਹੇ ਨੇ।
ਆਹ ਦੇਖੋ ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਮੰਜਾ ਕਿੱਡਾ ਵੱਡਾ ਪਿਆ।
ਇਹ ਆਪਾਂ ਪ੍ਰਮੋਟ ਕਰ ਦਾਂਗੇ, ਲੋਕ ਦੇਖ ਸਕਦੇ। ਆਪਾਂ ਲੋਕੇਸ਼ਨ ਪਾ ਦਾਂਗੇ ਇਹਦੀ,
ਇਹ ਦੇਖੋ ਕਿੰਨਾ ਸੋਹਣਾ ਮੰਜਾ, ਇੱਥੇ ਬੈਠੋ।
ਹਨਾ? ਲੋਕੇਸ਼ਨ ਪਾ ਦਾਂਗੇ ਇਹਦੀ
ਹੂੰ।
ਤੇ ਲੋਕ ਦੇਖਣ ਆਏ ਕਰਨਗੇ।
ਉਹ ਦੇਖੋ ਜੀ, ਸੰਦੂਕ ਕਿੰਨਾ ਸੋਹਣਾ ਪੁਰਾਣੇ ਮਾਡਲ ਦਾ ਰੱਖਿਆ ਹੋਇਆ।
ਟੀਵੀ ਵੀ ਪੁਰਾਣੇ, ਰੇਡੀਓ ਵੀ ਪੁਰਾਣਾ, ਉਹਦੇ ਜੁੱਤੀ ਪੁਰਾਣੀ, ਚੱਕੀ, ਪੱਖਾ, ਸਾਰੇ ਪੁਰਾਣੇ ਚੀਜ਼ਾਂ ਨੂੰ ਰੰਗ ਕਰਕੇ ਤਿਆਰ ਕਰਨਗੇ।
ਹੂੰ। ਹੈਂ? ਹਾਂ।
ਆਹ ਦੇਖ ਇੱਧਰ, ਇਹ ਕੀ ਚੀਜ਼ ਹੁੰਦੀ ਜਿਹੜੀ ਇਹ ਆ?
ਫੱਟੀ। ਕਿਹੜੀ?
ਆਹ ਉੱਪਰ ਦਾ ਇਹਦਾ ਆਹ
ਇਹ ਕਿਸੇ ਉਹ ਤੇ ਚੱਲਦੀ ਆ, ਅਹ, ਸੂਤ ਨੂੰ ਉਹ ਕਰਨ ਵਾਸਤੇ।
ਸੂਤ ਆ ਨਾ, ਇਕੱਠਾ ਕਰਿਆ ਕਰਦੇ ਨੇ, ਲਪੇਟੇ ਕਰਦੇ ਹੁੰਦੇ ਉਹਦੇ। ਉਹ ਦੀਵੇ ਪਏ ਨੇ ਪੁਰਾਣੇ। ਅਰੇ ਚਰਖਾ ਇਹ ਹੁੰਦਾ ਤਾਂ ਪੁਰਾਣਾ ਦੇ। ਕੀ ਚੀਜ਼ ਆ ਇਹ?
ਕਿਹੜਾ ਚਰਖਾ?
ਆਹ ਕੀ ਚੀਜ਼ ਆ?
ਇਹ ਤਾਂ ਉਹ ਆ।
ਐ ਲਪੇਟੇ ਵਾਲਾ ਤਾਂਗੇ ਤੁੱਗੇ।
ਹਾਂ, ਚਰਖਾ ਹੀ ਲੱਗਦਾ ਪੁਰਾਣਾ। ਇੱਥੇ ਹਰ ਇੱਕ ਚੀਜ਼ ਪਈ ਆ, ਦੇਖੋ।
ਰੇਡੀਓ, ਪੁਰਾਣੀਆਂ ਚੀਜ਼ਾਂ।
ਹੂੰ।
ਉਹ ਹੁਣ ਇਹਦਾ ਵੀਡੀਓ ਦਾ ਕਹਿ ਰਿਹਾ ਕਿ ਵੀਡੀਓ ਨਹੀਂ ਬਣਾਉਂਦੀ।
ਹਰਮਨ, ਤੁਹਾਡੇ ਟੀਵੀ ਵਰਗਾ ਟੀਵੀ ਹੈ।
ਇਹ ਵੀ ਬਣਾਣੀ ਪਰ ਰਹਿਣ ਦੇ, ਵੀਡੀਓ ਬਣਾਉਣੀ ਕਹਿੰਦੇ, ਬਣਾਉਣੀ ਨਹੀਂ ਹੋਣੀ, ਰਹਿਣ ਦੇ।
ਉਹ ਇੱਕ ਟੀਵੀ ਕਿੰਨਾ ਸੋਹਣਾ।
ਨਾ ਨਾ ਬਣਾ ਬਣਾ ਪਿੱਛੇ ਦੀ।
ਹਾਂ, ਉਹ ਅੰਦਰ ਵੀ ਪਿਆ ਇੱਕ ਬੜਾ ਮੰਜਾ। ਆ ਦੇਖੋ, ਸਾਰੀਆਂ ਕੁਝ ਨੇ, ਉਹ ਹੱਥਾਂ ਨਾਲੇ ਬੁਣਨ ਵਾਲਾ ਨਹੀਂ ਹੁੰਦਾ ਤਾਂ।
ਛੇਤੀ ਬਣਾਓ ਬਈ ਧੁੱਪਾਂ।
ਉਹ ਸਾਰੀਆਂ ਸਰਦੀ ਇੱਟਾਂ ਦੇ ਬਾਲੇ ਪਏ ਨੇ ਸਾਰੇ। ਪੂਰੇ ਚਿੜੀ ਹੋਣੀ ਰੱਖੀ ਹੋਈ ਹੈ ਨਾ। ਤੁਹਾਡੇ ਨਲਕਾ ਪੁਰਾਣਾ ਨਲਕਾ ਆ, ਕੋਈ ਬਣਾਈ ਵੀ ਇੱਧਰ ਦੇ।
ਹੂੰ ਹੂੰ। ਅੱਛਾ,
ਆ ਡੰਬਲ ਆਪਣੇ ਨਾਲ ਦੇ ਪਏ ਨੇ ਗੁਰਿੰਦਰ ਨਾਲ ਦੇ।
ਕਿੰਨੀਆਂ ਸੋਹਣੀਆਂ ਨੇ।
ਇਹ ਜਿਹੇ ਮੇਰੇ ਕੋਲ ਪਏ ਨੇ, ਮੁੜ ਕੇ ਚੱਕੇ ਨਹੀਂ ਕਿਸੇ ਨੇ। ਰਹਿਣ ਵਾਸਤੇ ਹੈ ਜੀ।
ਵਿੱਚੇ ਰਸੋਈ, ਵਿੱਚ ਸਾਰਾ ਕੁਛ।
ਹਾਂ, ਜਿਵੇਂ ਹੁਣ ਬੰਦਾ ਦੋ ਦਿਨ ਚਾਰ ਦਿਨ ਰਹਿਣਾ ਹੈ।
ਹਾਂ, ਫਿਰ ਗੱਡੀ ਵੀ ਦੇਵਾਂਗੇ ਉਹਨਾਂ ਨੂੰ ਘੁੰਮਣ ਵਾਸਤੇ।
ਠੀਕ ਆ, ਘੁੰਮਣ ਵਾਸਤੇ, ਜਿਵੇਂ ਆਪਣਾ ਏਰੀਆ ਦੇਖਣਾ, ਸ਼ਹਿਰ 'ਚ ਰਹਿਣਾ, ਘੁੰਮਣਾ।
ਹਾਂ ਹਾਂ ਹਾਂ, ਉਹ ਲੋਕ ਪੈਸਿਆਂ ਦੀ ਪਰਵਾਹ ਨਹੀਂ ਕਰਦੇ।
ਨਾ ਨਾ, ਉਹਨਾਂ ਨੂੰ ਪੈਸੇ ਦੀ ਪਰਵਾਹ ਨਹੀਂ ਜੀ।
ਉਹ ਤਾਂ ਕਹਿੰਦੇ ਸਾਨੂੰ ਤਾਂ ਸੌਣ ਆ ਕੇ ਬੈਠਣਾ ਬਸ।
ਹਾਂ, ਸਕੂਨ ਹੋਣਾ ਚਾਹੀਦਾ ਬਸ ਜ਼ਿੰਦਗੀ ਦਾ।
ਹਾਂ।
ਉਰੇ ਸਕੂਨ ਤਾਂ ਹੈਗਾ ਬੈਠਣ ਨੂੰ।
ਰੱਬ ਦੇਖੀ, ਮੈਂ ਕਿਹਾ ਜਿਵੇਂ ਸ਼ਹਿਰ ਦੇ ਉਹਨਾਂ ਨੂੰ ਪੈਸੇ ਦਾ ਥੋੜਾ ਮਤਲਬ, ਉਹਦਾ ਅਗਲਾ ਕਹਿੰਦਾ ਕਮਰਾ ਦਿਓ ਜੀ ਸਾਨੂੰ ਆਲੇ ਦੁਆਲੇ।
ਉਹਨਾਂ ਨੇ ਤੇ ਉੱਪਰ ਜੀ ਗਏ ਹੋਣਾ।
ਇਹਦੇ ਪੁਰਾਣਾ ਗੱਡਾ ਪਿਆ।
ਰਸੋਈ। ਹਾਂ, ਇੱਕ ਦੂਏ ਨੂੰ ਜਾ ਕੇ ਐ ਨਹੀਂ ਕਹਿਣਾ ਵੀ ਸਾਡੇ ਕਮਰੇ 'ਚ ਐ ਹੋਈ।
ਬਸ ਐ ਮੇਰੀ ਫੋਟੋ ਨਾ ਨਾਲ ਲਈ ਜਾਈ ਹਨਾ। ਇਹ ਹੈਗਾ ਖੂਹ। ਆਹ ਗੱਡਾ ਦੇਖੇ, ਟਾਇਰ ਗੱਡੇ ਦੇ। ਬਹੁਤ ਸੋਹਣਾ ਬਣ ਜਾਣਾ ਉਹ। ਉਹ ਦੇਖੋ ਕਿੰਨਾ ਸੋਹਣਾ।
ਪੈਸਾ ਵੀ ਬਹੁਤ ਲੱਗ ਰਿਹਾ ਤੇ।
ਇੱਕ ਲੱਖ ਰੁਪਏ ਲੱਗ ਗਿਆ ਨਾ। ਜਿਹੜੀ ਆਹ ਹੈ, ਇੱਕ ਲੱਖ ਰੁਪਏ ਚ ਬਣੀ ਆ। ਕਿੰਨਾ ਸੋਹਣਾ ਹੈ। ਆਹ ਦੇਖ ਕਿੰਨੇ ਸੋਹਣੇ ਲੈਂਪ। ਅੰਦਰ ਕਮਰਾ ਹੋਊਗਾ ਕਿ ਬੰਦ ਆ? ਅੱਛਾ, ਬੰਦ ਆ, ਲੌਕ ਕੀਤਾ ਹੋਇਆ।
ਬੈਠਣ ਲਈ।
ਹੂੰ, ਬੈਠਣ ਲਈ ਲਿਖਿਆ ਉਹ ਆ ਮੇਜ਼ ਕਿੰਨਾ। ਹਾਂਜੀ, ਇਹਨਾਂ ਦਾ ਆ ਵੀਰ ਜੀ ਨੇ ਮੇਰੇ, ਇਹਨਾਂ ਦਾ ਦਫ਼ਤਰ ਹੈ ਜੀ ਇਹ। ਇਹ ਦੇਖੋ, ਇਹ ਲਾਇਬ੍ਰੇਰੀ ਬਣਾਈ ਹੋਈ ਹੈ ਇਹਨਾਂ ਨੇ ਇੱਥੇ, ਬਹੁਤ ਸੋਹਣੀ ਜਗ੍ਹਾ ਹੈ।
Choosing songs is only available with
ਹੂੰ।
ਤੇ ਤੁਸੀਂ ਵੀ ਜ਼ਰੂਰ ਆ ਕੇ ਇੱਥੋਂ ਜ਼ਰੂਰ ਆ ਕੇ ਜਾਇਓ।
YouTube Music Premium. But you might like this station, now playing on office speaker.
ਵਿੱਚ
ਲਓ ਜੀ, ਉੱਥੋਂ ਮੁੜ ਪਏ ਆਪਾਂ, ਚੱਲ ਪਏ ਘਰ ਵੱਲ ਨੂੰ, ਯਾਨੀ ਮੇਰੇ ਪਿੰਡ ਵੱਲ ਨੂੰ। ਹਜੇ ਮੈਂ ਇੱਥੇ ਹੀ ਆ ਤੇ ਬਹੁਤ ਸੋਹਣੀ ਜਗ੍ਹਾ ਲੱਗੀ ਸਾਨੂੰ।
ਰੋਡ ਤੇ ਤਾਂ ਨੇੜੇ ਹੀ ਹੈ।
ਜੇ ਕਿਸੇ ਨੇ ਪ੍ਰੀ ਵੈਡਿੰਗ ਸ਼ੂਟ ਕਰਨੀ ਹੋਈ ਤਾਂ ਇਹ ਬਹੁਤ ਸੋਹਣੀ ਜਗ੍ਹਾ ਤਿਆਰ ਹੋ ਰਹੀ ਆ, ਨਾਲ ਹੀ ਪੈਲਸ ਆ ਇਹ। ਤੇ ਜਦੋਂ ਰੈਡੀ ਹੋ ਗਈ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਕ ਵੀਰ ਜੀ ਦਾ ਸੁਭਾਅ ਬਹੁਤ ਵਧੀਆ, ਜਿਨ੍ਹਾਂ ਦੇ ਇਹਨੇ ਜਗ੍ਹਾ ਬਣਾਈ ਹੋਈ ਆ ਨਾ।
ਉੱਚਾ ਗੱਡਾ ਏ।
ਇਹ ਪੈਲਸ ਬਣਿਆ ਹੋਇਆ ਜੀ ਇੱਥੇ। ਤੇ ਇੱਥੇ ਪਾਲ ਖਰੋੜ ਵੀਰ ਜੀ ਨੇ, ਉਹਨਾਂ ਦਾ ਵੀ ਇੱਥੇ ਉਹ ਆਸ਼ਰਮ ਜਿਹਾ ਬਣਾਇਆ ਹੋਇਆ ਉਹਨਾਂ ਨੇ, ਬਾਬੇ ਨਾਨਕ ਦਾ ਦਰ। ਤੇ ਦੂਜੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ ਜਦੋਂ ਆਪਾਂ ਦੁਬਾਰਾ ਇੱਥੇ ਪਿੰਡ ਨੂੰ ਆਵਾਂਗੇ। ਅੱਜ ਸਾਨੂੰ ਕਾਹਲੀ ਸੀ, ਬੱਚੇ ਨਾਲ ਨੇ, ਤਾਂ ਕਰਕੇ ਅਸੀਂ ਅੱਜ ਘਰ ਨੂੰ ਚੱਲੇ। ਇੱਕ ਗਰਮੀ ਬਹੁਤ ਆ। ਕਿਸੇ ਦਿਨ ਆਪਾਂ ਉੱਥੇ ਵੀ ਮਿਲਾ ਕੇ ਲੈ ਕੇ ਜਾਵਾਂਗੇ ਤੁਹਾਨੂੰ। ਬਹੁਤ ਸੋਹਣੀ ਸੇਵਾ ਲੱਗੇ ਹੋਏ ਨੇ ਕਰਨ ਉਹ।
ਆਪਣੀ ਫਰਜ਼ ਸੇਵਾ ਸੁਸਾਇਟੀ।
ਆਪਣੀ ਫਰਜ਼ ਸੇਵਾ ਸੁਸਾਇਟੀ ਲਚਕਾਣੀ, ਪਿੰਡ ਲਚਕਾਣੀ।